ਪੂਰੇ ਪਿੰਡ ਵਿੱਚ ਮਾਹੌਲ ਉਸ ਵਕਤ ਗਮਗੀਨ ਹੋ ਗਿਆ ਜਦੋਂ ਤਿੰਨੋਂ ਦੋਸਤਾਂ ਦੇ ਸਿਵੇ ਇਕੱਠੇ ਬਲੇ। ਪੂਰਾ ਪਿੰਡ ਧਾਹਾਂ ਮਾਰ-ਮਾਰ ਰੋਇਆ। ਇਹ ਮੌਤ ਇਹਨਾਂ ਨੌਜਵਾਨਾਂ ਨੂੰ ਸਕੂਲ ਤੋਂ ਹੀ ਖਿੱਚ ਕੇ ਲੈ ਗਈ ਸੀ। ਦਰਅਸਲ ਫਿਲੌਰ ਦੇ ਪਿੰਡ ਮੁਠੱਡਾ ਕਲਾਂ ਵਿੱਚ ਉਸ ਵਕਤ ਸੋਗ ਦੀ ਲਹਿਰ ਦੇਖਣ ਨੂੰ ਮਿਲੀ ਜਦੋਂ ਪਿੰਡ ਦੇ ਤਿੰਨ ਨੌਜਵਾਨਾਂ ਦੀ ਸੜਕ ਹਾਦਸੇ ਦੇ ਵਿੱਚ ਦਰਦਨਾਕ ਮੌਤ ਹੋਈ ਤੇ ਅੱਜ ਜੱਦੀ ਪਿੰਡ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਫਗਵਾੜਾ ਗੁਰਾਇਆ ਹਾਈਵੇ ਦੇ ਦਰਮਿਆਨ ਪਿੰਡ ਵਿਰਕਾ ਦੇ ਗੇਟ ਦੇ ਸਾਹਮਣੇ ਟਾਟਾ ਗੱਡੀ ਦੂਜੇ ਪਾਸੇ ਸੜਕ ਤੇ ਜਾ ਰਹੇ ਟਰੱਕ ਦੇ ਨਾਲ ਜਾ ਵੱਜੀ। ਇਹ ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਟੋਇਟਾ ਕਾਰ ਪੂਰੀ ਤਰ੍ਹਾਂ ਤਬਾਹ ਹੋ ਗਈ, ਜਦਕਿ ਟਾਟਾ ਚਾਰ ਸੌ ਸੱਤ ਵੀ ਨੁਕਸਾਨੀ ਗਈ। ਉਸ ਦਾ ਡਰਾਈਵਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਸੀ, ਜਿਸ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ। ਮ੍ਰਿਤਕ ਨੌਜਵਾਨਾਂ ਦੀ ਪਹਿਚਾਣ ਸਾਹਿਲ ਮੁਹੰਮਦ ਉਮਰ ਤੇਈ ਸਾਲ ਪੁੱਤਰ ਕਸ਼ਮੀਰ ਮੁਹੰਮਦ, ਦਲਜੀਤ ਭੱਟੀ ਉਮਰ ਵੀਹ ਸਾਲ ਪੁੱਤਰ ਅਵਤਾਰ ਚੰਦ ਅਤੇ ਅਵਤਾਰ ਮਹਿਮੀ ਉਮਰ ਸਤਾਰਾਂ ਸਾਲ ਪੁੱਤਰ ਦੇਸਰਾਜ ਮਹਿਮੀ। ਇਹ ਤਿੰਨੋਂ ਨੌਜਵਾਨ ਜਿਹੜੇ ਨੇ ਉਹ ਇੱਕੋ ਹੀ ਪਿੰਡ ਦੇ ਰਹਿਣ ਵਾਲੇ ਸੀ ਤੇ ਇੱਕ ਯੂਨੀਵਰਸਿਟੀ ਦੇ ਵਿਦਿਆਰਥੀ ਦੱਸੇ ਜਾ ਰਹੇ ਸਨ। ਦੱਸ ਦਈਏ ਕਿ ਬਾਰ੍ਹਵੀਂ ਜਮਾਤ ਦਾ ਵਿਦਿਆਰਥੀ ਅਰਮਾਨ ਮਹਿਮੀ, ਜੋ ਕਿ ਦੋ ਭੈਣਾਂ ਦਾ ਇਕਲੌਤਾ ਭਰਾ ਸੀ, ਇਹ ਤਿੰਨੇ ਜਣੇ ਸਵਾਰ ਹੋ ਕੇ ਆਪਣੇ ਪਿੰਡ ਨੂੰ ਵਾਪਸ ਪਰਤ ਰਹੇ ਸੀ ਕਿ ਜਿਵੇਂ ਹੀ ਗੱਡੀ ਬੇਕਾਬੂ ਹੋ ਕੇ ਡਿਵਾਈਡਰ ਟੱਪ ਕੇ ਲੁਧਿਆਣਾ ਸਾਈਡ ਤੋਂ ਜਲੰਧਰ ਸਾਈਡ ਆ ਰਹੀ ਇੱਕ ਹੋਰ ਗੱਡੀ ਦੇ ਨਾਲ ਟਕਰਾਉਂਦੀ ਹੈ ਤੇ ਅੱਜ ਜੱਦੀ ਪਿੰਡ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ। ਅੰਤਿਮ ਸੰਸਕਾਰ ਮੌਕੇ ਦੋਸਤ ਵੀ ਭਾਵੁਕ ਹੋਏ ਨੇ। ਇੱਕ ਦੋਸਤ ਦੇ ਵੱਲੋਂ ਇਹ ਦੱਸਿਆ ਗਿਆ ਕਿ ਉਸ ਦੀ ਆਪਣੇ ਦੋਸਤ ਦੇ ਨਾਲ ਗੱਲ ਹੋਈ ਸੀ, ਉਹ ਕਲਾਸ ਤੋਂ ਲੇਟ ਹੋ ਗਿਆ ਸੀ, ਇਸ ਲਈ ਨਾ ਉਹ ਕਲਾਸ ਵਿੱਚ ਗਿਆ ਤੇ ਨਾ ਹੀ ਘਰ ਪਰਤਿਆ ਸੀ। ਉਹ ਆਪਣੇ ਦੋਸਤਾਂ ਦੇ ਨਾਲ ਘੁੰਮਣ ਫਿਰਨ ਦੇ ਲਈ ਨਿਕਲ ਗਿਆ ਸੀ, ਪਰ ਉਸ ਨੂੰ ਨਹੀਂ ਸੀ ਪਤਾ ਕਿ ਅੱਗੇ ਮੌਤ ਉਹਨਾਂ ਦਾ ਇੰਤਜ਼ਾਰ ਕਰ ਰਹੀ ਹੈ। ਅੱਜ ਇਸ ਪਿੰਡ ਦੇ ਵਿੱਚ ਮਾਹੌਲ ਗਮਗੀਨ ਬਣਿਆ ਹੋਇਆ ਹੈ, ਜਿੱਥੇ ਤਿੰਨ ਦੋਸਤਾਂ ਦਾ ਇੱਕੋ ਹੀ ਵਕਤ ਸੰਸਕਾਰ ਕੀਤਾ ਗਿਆ। ਤਿੰਨ ਸਿਵੇ ਇਕੱਠੇ ਬਲੇ ਨੇ। ਪੂਰੇ ਪਿੰਡ ਵਿੱਚ ਮਾਹੌਲ ਉਸ ਵਕਤ ਗਮਗੀਨ ਹੋ ਗਿਆ ਜਦੋਂ ਤਿੰਨੋਂ ਦੋਸਤਾਂ ਦੇ ਸਿਵੇ ਇਕੱਠੇ ਬਲੇ। ਪੂਰਾ ਪਿੰਡ ਧਾਹਾਂ ਮਾਰ-ਮਾਰ ਰੋਇਆ। ਇਹ ਮੌਤ ਇਹਨਾਂ ਨੌਜਵਾਨਾਂ ਨੂੰ ਸਕੂਲ ਤੋਂ ਹੀ ਖਿੱਚ ਕੇ ਲੈ ਗਈ ਸੀ। ਦਰਅਸਲ ਫਿਲੌਰ ਦੇ ਪਿੰਡ ਮੁਠੱਡਾ ਕਲਾਂ ਵਿੱਚ ਉਸ ਵਕਤ ਸੋਗ ਦੀ